ਬਾਲ ਰਾਜਾ ਐਸੇ ਗੁਰਕਾਰ ਕਵਨ ਕਵਨ ਦਾਸ ਕਰਨੈਲ ਸਿੰਘ ਜੀ ਵਾਸੀ ਅੰਮ੍ਰਿਤਸਰ ਗੁਰੂ ਕਿਰਪਾ ਦੁਆਰਾ ਮਹਾਰਾਜ ਜੀ ਮੈਨੂੰ ਗੁਰੂ ਘਰ ਲੈ ਕੇ ਆਏ ਹਨ ਅੱਜ ਬੜਾ ਹੀ ਮਹਾਨ ਦਿਹਾੜਾ ਹੈ ਜਿਸ ਨੂੰ ਅੱਜ ਮਾਗਦੀ ਜੋ ਸੰਗਰਾਂ ਚੜਦੀ ਹੈ ਮਾਗਦੀ ਦਾ ਦਿਹਾੜਾ ਕਹਿ ਕੇ ਇਸ ਨੂੰ ਮਨਾਇਆ ਜਾਂਦਾ ਹੈ ਬਾਗ ਦਾ ਦਿਹਾੜੇ ਵਿੱਚ ਇਹ ਹੋਇਆ ਸੀ ਕਿ ਜੋ 40 ਮੁਕਤੇ ਸਨ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਕਿਹਾ ਤਾਂ ਵੀ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ ਉਹ ਐਸਾ ਸਮਾਂ ਆਇਆ ਤਾਂ ਉਹਨਾਂ ਮਹਾਰਾਜ ਜੀ ਨੂੰ ਜੋ ਹੈ ਇਹ ਜਵਾਬ ਦੇ ਦਿੱਤਾ ਫਿਰ ਮੁਕਤਸਰ ਜੋ ਹੈ ਗੁਰਦੁਆਰੇ ਵਿਖੇ ਫਿਰ ਉਹਨਾਂ ਨੂੰ ਆਪਣੀ ਸੋਝੀ ਆਈ ਉਹਨਾਂ ਗੁਰਸਾਹਿਬ ਕੋਲ ਮਾਫੀ ਮੰਗੀ ਉਹਨੂੰ ਬਦਾਵਾ ਕਿਹਾ ਜਾਂਦਾ ਹੈ ਬਦਾਵਾ ਉਹਨਾਂ ਨੇ ਪੜਵਾ ਕੇ ਤੇ ਉਹ ਜਿਹੜੇ ਸਨ ਨਾ ਉਹਨਾਂ ਨੇ ਮੁੜ ਕੇ ਸ਼ਹੀਦੀਆਂ ਪ੍ਰਾਪਤ ਕਰਕੇ ਫਿਰ ਵਾਪਸ ਆਪਣੇ ਕੰਮ 'ਚ ਆ ਗਏ ਆਨ ਕਰਕੇ ਉਹਨਾਂ ਨੂੰ ਮਾਫੀਆਂ ਦਿੱਤੀਆਂ ਗਿਆ ਤੇ ਮਾਗਦੇ ਦਿਹਾੜੇ ਤੇ ਬਹੁਤ ਕੁਝ ਕੀਤਾ ਜਾਂਦਾ ਹੈ ਇਸ ਦਿਨ ਹਰਿਮੰਦਰ ਸਾਹਿਬ ਵਿਖੇ ਗੁਰੂ ਅਰਜਨ ਦੇਵ ਜੀ ਨੇ ਮਰਿਆਦਾ ਅਨੁਸਾਰ ਜੋ ਰਾਗ ਹੈ ਬਸੰਤ ਰਾਗ ਦੇ ਰੰਮਤਾ ਹੁੰਦੀ ਹੈ ਅਮਰਤ ਵਾਲੇ ਅਰਦਾਸ ਹੋ ਕੇ ਬਸੰਤ ਰਾਗ ਸ਼ੁਰੂ ਕੀਤਾ ਜਾਂਦਾ ਹੈ ਤੇ ਜਿਹੜਾ ਵੀ ਰਾਗੀ ਵੈੜਦਾ ਹੈ ਜਿਹੜੀ ਵੀ ਚੌਂਕੀ ਸ਼ੁਰੂ ਹੁੰਦੀ ਹੈ ਬਸੰਤ ਰਾਗ ਦਾ ਆਰੰਭ ਕੀਤਾ ਜਾਂਦਾ ਹੈ ਤੇ ਬਸੰਤ ਰਾਗ ਦਾ ਹੀ ਭੋਗ ਪਾਇਆ ਜਾਂਦਾ ਹੈ ਸੋ ਇਸ ਕਰਕੇ ਮਾਗੀ ਦਾ ਵਿਸ਼ੇਸ਼ ਦਿਹਾੜਾ ਜਿੱਥੇ ਉਹ 40 ਮੁਕਤੀਆਂ ਨੂੰ ਯਾਦ ਕੀਤਾ ਜਾਂਦਾ ਹੈ ਉੱਥੇ ਬਸੰਤ ਰਤ ਜੋ ਸ਼ੁਰੂ ਹੁੰਦੀ ਹੈ ਉਹਦੇ ਅਨੁਸਾਰ ਜੋ ਹੈ ਕੀਰਤਨ ਆਰੰਭ ਹੋ ਜਾਂਦਾ ਹੈ ਇਹ ਮਰਿਆਦਾ ਜੋ ਹੈ ਹੋਲੀ ਤੱਕ ਚੱਲਦੀ ਰਹਿੰਦੀ ਹੈ ਸਾਧ ਸੰਗਤ ਦੇ ਆਪ ਨੂੰ ਜਾਣਕਾਰੀ ਪ੍ਰਾਪਤ ਹੋਣੀ ਚਾਹੀਦੀ ਹੈ ਕਿ ਜੋ ਬਸੰਤ ਰਾਗ ਹੈ ਇਹਦੇ ਵਿੱਚ ਸਾਡੇ ਆਤਮਾ ਨੂੰ ਬਹੁਤ ਬਲ ਮਿਲਦਾ ਹੈ ਮੋਲੀ ਧਰਤੀ ਮੋਲਿਆ ਆਕਾਸ਼ ਇਹ ਸ਼ਬਦ ਰਾਗੀ ਸਿੰਘ ਪੜ੍ਹਦੇ ਹਨ ਆਪ ਦਾ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਅੱਜ ਸੰਗਤਾਂ ਦਾ ਇਕੱਠ ਬਹੁਤ ਹੈ ਜੀ ਕੱਲ ਹੋਰ ਜ਼ਿਆਦਾ ਹੋਏਗਾ ਕਿਉਂ ਜੋ ਸੰਗਤਾਂ ਅੱਜ ਘਰਾਂ ਤੋਂ ਚੱਲੀਆਂ ਹਨ ਮਾਗੀ ਦਿਹਾੜੇ ਸੰਗਰਾ ਦਾ ਦਿਹਾੜਾ ਹੋਣ ਕਰਕੇ ਸੰਗਤਾਂ ਬਹੁਤ ਪਹੁੰਚਣ ਗਿਆ ਹੋਮੋਮ ਆ ਕੇ ਸੰਗਤਾਂ ਪਹੁੰਚਣ ਗਿਆ ਕੱਲ ਦਾ ਵਿਸ਼ੇਸ਼ ਆਕਰਸ਼ਣ ਰਹੇਗਾ ਤਾਂ ਜੋ ਸੰਗਤਾਂ ਆ ਕੇ ਗੁਰੂ ਘਰੋਂ ਅਸੀਸਾਂ ਪ੍ਰਾਪਤ ਕਰਦੇ ਹਨ ਅਤੇ ਆਪਣੇ ਪਰਿਵਾਰ ਦਾ ਜੋ ਹੈ ਉਹ ਰਾਜੀ ਖੁਸ਼ੀ ਮੰਗਦੇ ਹਨ ਜਿੱਥੇ ਪਰਵਾਹ ਦੀ ਰਾਜੀ ਖੁਸ਼ੀ ਮੰਗਦੇ ਹਨ ਉੱਥੇ ਆਪਣੇ ਕਾਰੋਬਾਰਾਂ ਦੀ ਖੇਤੀ ਦੀ ਹਰ ਤਰ੍ਹਾਂ ਦੀ ਔਰ ਪੂਰੇ ਸਮੁੱਚੇ ਸਮਾਜ ਦੀ ਜੋ ਹੈ ਭਲਾ ਮੰਗਿਆ ਜਾਂਦਾ ਹੈ ਗੁਰੂ ਗ੍ਰਾਮਦਾਸ ਦਾ ਘਰ ਐਸਾ ਹੈ ਜਿਉਂਦੇ ਵੀ ਅਰਦਾਸ ਹੁੰਦੀ ਹੈ ਅਰਦਾਸ ਕਿਹਾ ਜਾਂਦਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦੇਵ ਸਿੰਘ ਪਿੰਡ ਕੁਦਵਾਲਾ ਜੀ ਮੱਖੂ ਤੋਂ ਜੀ ਹਾਂਜੀ ਬਾਗੀ ਦਾ ਪਿੱਤਰ ਦਿਹਾੜਾ ਜੀ ਹਾਂਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਮਹਾਰ ਪਿੱਤਰ ਦਿਹਾੜਾ ਹੈ ਮਹਾਰਾਜ ਦੇ ਕਰ ਗੁਰੂ ਰਾਮਦਾਸ ਪਾਤਸ਼ਾਹ ਦੇ ਕਰ ਖੁਸ਼ੀਆਂ ਲੈਣ ਆਏ ਆ ਜੀ ਖੁਸ਼ੀਆਂ ਮਹਾਰਾਜ ਹਰਕ ਨੂੰ ਦੇਵੇ ਸੱਚੇ ਪਾਤਸ਼ਾਹ ਆਤਮਾ ਹਰ ਇੱਕ ਦਾ ਲੜਫੜੇ ਮਹਾਰਾਜ ਸੱਚੇ ਪਾਤਸ਼ਾਹ ਜਿਹੜਾ ਸੱਚੇ ਦਿਲੋਂ ਆਉਂਦਾ ਪ੍ਰਮਾਤਮਾ ਉਹਦੀ ਅਸ਼ਾ ਮਾਲ ਪੂਰੀ ਕਰਦਾ ਹਾਂਜੀ ਮਹਾਰਾਜ ਸੱਚੇ ਪਾਤਸ਼ਾਹ ਵੈਰ ਜੀ ਖਾਲਸਾ ਵੈਰ ਦੀ ਫਤਿਹ ਜੀ ਕਿੰਨਾ ਇਕੱਠ ਦੇਖਣ ਨੂੰ ਮਿਲਿਆ ਸੰਗਤਾਂ ਦਾ ਇਕੱਠ ਬਹੁਤ ਜ਼ਿਆਦਾ ਇਕੱਠ ਹੁੰਦਾ ਜੀ ਅੱਜ ਥੋੜਾ ਜਿਹਾ ਹੈ ਆ ਮੁਕਸਰ ਬਾਗੀ ਤੇ ਜਾਣਾ ਜਨਤਾ ਔਰ ਕਾਟ ਸੰਗਤ ਦਾ ਗੁਰੂ ਗ੍ਰਾਮਦਾਸ ਪਾਤਸ਼ਾਹ ਦੇ ਘਰ ਤਾਂ ਬਹੁਤ ਜ਼ਿਆਦਾ ਕੱਟਦਾ ਜੀ ਅੱਜ ਕੀ ਅਰਦਾਸ ਬੇਨਤੀ ਕੀਤੀ ਹੈ ਜੀ ਹਰਮਿੰਦਰ ਸਾਹਿਬ ਦੇ ਹਾਂਜੀ ਅਰਦਾਸ ਬੇਨਤੀ ਹੋਈ ਹੈ ਜੀ ਮਹਾਰਾਜ ਹਰ ਇੱਕ ਦਾ ਤੰਦਰੁਸਤੀ ਬਸ਼ਕੇ ਹਰਕ ਨੂੰ ਹਰਕ ਦੇ ਪਰਿਵਾਰਾਂ ਨੂੰ ਤੰਦਰੁਸਤੀਆਂ ਬਸ਼ਕੇ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ ਰੱਖੇ ਤੇ ਪਾਤਸ਼ਾਹ ਮਹਾਰਾਜ ਨਿਹਰ ਦੀ ਖਾਲਸਾ ਵਿਅਕਤੀ ਪਤੇ ਵਾਇਗੋ ਜੀ ਦੀ ਖਾਲਸਾ ਵਾਇਗੋ ਜੀ ਦੇ ਭਤੇ ਪਿਆਰੀ ਗੁਰੂ ਪਿਆਰੀ ਸਾਧ ਸੰਗਤ ਜੀ ਅਸੀਂ ਇੱਥੋਂ ਮਜੀਠਾ ਰੋਡ ਮੰਡੋਰੀ ਰੈਡਆਸ਼ ਤੋਂ ਇੱਥੇ ਗੁਰੂ ਘਰ ਨਮਸਤਕ ਹੋਣ ਲਈ ਅੱਜ ਮਾਗੀ ਦੇ ਤਿਹਾਰ ਤੇ ਸੰਗਤਾਂ ਦਾ ਇਕੱਠ ਵੇਖ ਕੇ ਬਹੁਤ ਹੀ ਦਿਲ ਨੂੰ ਸਕੂਨ ਮਿਲਿਆ ਸੰਗਤਾਂ ਬਹੁਤ ਹਮ ਹਮਾ ਕੇ ਪਹੁੰਚ ਰਹੀਆਂ ਐ ਬਾਕੀ ਸੰਤਾਂ ਨੂੰ ਵੀ ਇਹੀ ਬੇਨਤੀ ਕਰਦੇ ਆ ਕਿ ਗੁਰੂ ਜੀ ਦੇ ਇਤਿਹਾਸ ਨੂੰ ਜਾਣ ਕੇ ਤੇ ਗੁਰੂ ਘਰ ਆ ਕੇ ਨਮਸਤਕ ਹਮ ਹਮਾ ਕੇ ਹੋ ਵਾਹਿਗੁਰੂ ਤਕੀਰ ਅਰਦਾਸ ਬੇਨਤੀ ਕੀਤੀ ਜੀ ਆਹਨ ਦੱਸ ਸਕਦਾ ਅਰਦਾਸ ਬੇਨਤੀ ਜੀ ਇਹੀ ਸਾਰਿਆਂ ਆ ਕੇ ਅਰਦਾਸ ਕਰਦੇ ਆ ਕਿ ਸਾਰਿਆਂ ਵਾਸਤੇ ਹਰ ਦਿਨ ਜਿਹੜਾ ਸੁਖ ਭਰਿਆ ਹੋਵੇ ਪ੍ਰਮਾਤਮਾ ਸਭ ਦੀ ਭਲੀ ਕਰੇ ਹਰ ਕੇਸ ਦੀ ਆਸ ਮਰਾਦ ਪੂਰੀ ਹੋਵੇ ਗੁਰੂ ਸਰਬ ਦੀ ਕਿਰਪਾ ਹਰ ਤੇ ਬਣੀ ਰਹੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ